ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਦੋਸਤੋ, ਜੇਕਰ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ ਕਿ ਤੁਹਾਨੂੰ ਗੱਡੀ ਚਲਾਣੀ ਆਂਦੀ ਹੈ, ਤਾਂ ਤੁਹਾਡੇ ਵਿੱਚੋਂ 90% ਲੋਕ ਮੈਨੂੰ ਹਾਂ ਦੇ ਵਿੱਚ ਉੱਤਰ ਦੇਣਗੇ ਕਿ ਹਾਂ, ਸਾਨੂੰ ਗੱਡੀ ਚਲਾਣੀ ਆਂਦੀ ਹੈ। ਲੇਕਿਨ ਉਹਨਾਂ 90% ਦੇ ਵਿੱਚੋਂ 90% ਲੋਕਾਂ ਨੂੰ ਇਹ ਨਹੀਂ ਪਤਾ ਹੋਵੇਗਾ ਕਿ ਅਸਲ ਦੇ ਵਿੱਚ ਗੱਡੀ ਚਲਾਈ ਕਿਸ ਤਰ੍ਹਾਂ ਜਾਂਦੀ ਹੈ ਤੇ ਗੱਡੀ ਨੂੰ ਅਸਲ ਦੇ ਵਿੱਚ start ਕਿੱਦਾਂ ਕੀਤਾ ਜਾਂਦਾ ਹੈ। ਕਿਉਂਕਿ ਗੱਡੀ ਨੂੰ ਜੇਕਰ ਤੁਸੀਂ ਠੀਕ ਤਰੀਕੇ ਦੇ ਨਾਲ start ਹੀ ਨਹੀਂ ਕਰੋਗੇ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਹਾਨੂੰ ਗੱਡੀ ਚੰਗੀ ਤਰ੍ਹਾਂ ਚਲਾਣੀ ਆਂਦੀ ਹੈ? ਜੇਕਰ ਤੁਹਾਨੂੰ ਗੱਡੀ ਨੂੰ ਚੰਗੀ ਤਰ੍ਹਾਂ start ਕਰਨਾ ਨਹੀਂ ਆਂਦਾ ਅਤੇ ਤੁਹਾਨੂੰ ਸਹੀ ਤਰੀਕਾ ਨਹੀਂ ਪਤਾ ਕਿ ਗੱਡੀ ਨੂੰ ਕਿਵੇਂ start ਕੀਤਾ ਜਾਂਦਾ ਹੈ, ਤਾਂ ਤੁਸੀਂ ਕਿਤੇ ਨਾ ਕਿਤੇ ਆਪਣੇ ਕਈ ਪ੍ਰਕਾਰ ਦੇ ਨੁਕਸਾਨ ਕਰ ਰਹੇ ਹੁੰਦੇ ਹੋ। ਸਭ ਤੋਂ ਪਹਿਲਾ ਨੁਕਸਾਨ ਤਾਂ ਤੁਸੀਂ ਆਪਣੀ ਗੱਡੀ ਦਾ ਕਰਦੇ ਹੋ। ਜੇਕਰ ਗੱਡੀ ਨੂੰ ਸਹੀ ਤਰੀਕੇ ਦੇ ਨਾਲ start ਨਾ ਕੀਤਾ ਜਾਵੇ ਤਾਂ ਗੱਡੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਡੈਮੇਜ ਹੋਣ ਦੀ ਸੰਭਾਵਨਾ ਹੁੰਦੀ ਹੈ, ਗੱਡੀ ਦਾ ਨੁਕਸਾਨ ਹੁੰਦਾ, ਗੱਡੀ ਦੇ ਪੁਰਜ਼ਿਆਂ ਦੀ ਲਾਈਫ ਘੱਟ ਜਾਂਦੀ ਹੈ। ਇਸ ਦੇ ਨਾਲ ਹੀ ਦੂਜਾ ਤੁਸੀਂ ਸਭ ਤੋਂ ਵੱਡਾ ਆਪਣਾ ਨੁਕਸਾਨ ਕਰਦੇ ਹੋ ਫਿਊਲ ਦਾ, ਤੇਲ ਦਾ ਨੁਕਸਾਨ ਕਰਦੇ ਹੋ। ਜਦੋਂ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਹੋ, ਜਿੰਨੀ ਤੁਹਾਡੀ ਗੱਡੀ ਨੇ ਐਵਰੇਜ ਦੇਣੀ ਹੁੰਦੀ ਹੈ, ਜੇਕਰ ਤੁਸੀਂ ਗੱਡੀ ਨੂੰ ਸਹੀ ਤਰੀਕੇ ਦੇ ਨਾਲ start ਨਹੀਂ ਕਰਦੇ ਤਾਂ ਗੱਡੀ ਉਨੀ ਐਵਰੇਜ ਨਹੀਂ ਦਿੰਦੀ, ਤਾਂ ਕਿਤੇ ਨਾ ਕਿਤੇ ਤੇ ਦੂਜਾ ਨੁਕਸਾਨ ਤੁਸੀਂ ਆਪਣੇ ਤੇਲ ਦਾ ਕਰਦੇ ਹੋ, ਕਿਉਂਕਿ ਤੇਲ ਦਾ, ਫਿਊਲ ਦਾ ਸਿੱਧਾ ਪ੍ਰਭਾਵ ਉਸੇ ਦਿਨ ਇੰਸਟੈਂਟ ਤੁਹਾਡੀ ਜੇਬ ਦੇ ਉੱਪਰ ਪਏਗਾ ਜਿਸ ਦਿਨ ਤੁਸੀਂ ਆਪਣੀ ਗੱਡੀ ਨੂੰ ਲੈ ਕੇ ਇੱਕ ਥਾਂ ਤੋਂ ਦੂਸਰੀ ਥਾਂ ਜਾਂਦੇ ਹੋ। ਸੋ ਸਹੀ ਤਰੀਕੇ ਦੇ ਨਾਲ ਗੱਡੀ ਨੂੰ start ਕਰਨਾ ਬਹੁਤ ਜ਼ਰੂਰੀ ਹੈ। ਲੋਕਾਂ ਦੀ ਵੱਖ-ਵੱਖ ਰਾਏ ਹੈ ਕਿ ਗੱਡੀ ਨੂੰ start ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਕੰਪਨੀ ਵੱਲੋਂ ਵੀ ਦੱਸਿਆ ਜਾਂਦਾ ਹੈ ਕਿ ਗੱਡੀ ਨੂੰ ਇਸ ਤਰੀਕੇ ਨਾਲ, ਸਹੀ ਤਰੀਕਾ ਇਹ ਹੈ, ਇਸ ਤਰੀਕੇ ਦੇ ਨਾਲ start ਕੀਤਾ ਜਾਵੇ, ਲੇਕਿਨ ਅਸੀਂ ਬਹੁਤੇ ਲੋਕ ਅਣਗਹਿਲੀ ਕਰਦੇ ਹਾਂ। ਇਹ ਜ਼ਰੂਰ ਜਾਣ ਲਓ ਕਿ ਗੱਡੀ ਜਦੋਂ ਵੀ start ਕਰਨੀ ਹੈ, start ਕਰਨ ਤੋਂ ਬਾਅਦ ਕੁਝ ਸਮਾਂ ਲੈਂਦੀ ਹੈ ਤਾਂ ਕਿ ਆਪਣੇ ਮੋਸ਼ਨ ਦੇ ਵਿੱਚ ਆ ਸਕੇ, ਪੂਰੀ ਤਰ੍ਹਾਂ ਨਾਲ ਤਿਆਰ ਹੋ ਸਕੇ, ਉਸ ਤੋਂ ਬਾਅਦ ਹੀ ਗੱਡੀ ਨੂੰ ਚਲਾਉਣਾ ਚਾਹੀਦਾ ਹੈ। ਸਾਡੀ ਸਮਝ ਦੇ ਮੁਤਾਬਕ ਗੱਡੀ ਨੂੰ start ਕਰਨ ਦਾ ਸਹੀ ਤਰੀਕਾ ਇਹੀ ਹੈ ਕਿ ਗੱਡੀ ਨੂੰ start ਕਰਨ ਤੋਂ ਬਾਅਦ ਘੱਟੋ ਘੱਟ 1 ਮਿੰਟ ਦੇ ਲਈ ਉਸੇ ਅਵਸਥਾ ਦੇ ਵਿੱਚ ਛੱਡ ਦੇਣਾ ਚਾਹੀਦਾ ਹੈ। ਨਾ ਐਕਸੀਲੇਟਰ ਦਬਾਉਣਾ ਹੈਗਾ, ਰੇਸ ਨਹੀਂ ਦੇਣੀ, ਕੁਝ ਨਹੀਂ ਕਰਨਾ, 1 ਮਿੰਟ ਦੇ ਲਈ ਘੱਟੋ ਘੱਟ ਗੱਡੀ ਨੂੰ ਉਸੇ ਅਵਸਥਾ ਦੇ ਵਿੱਚ ਰਹਿਣ ਦੇਣਾ ਹੈਗਾ। ਹੁਣ ਤੁਸੀਂ ਪੁੱਛੋਗੇ ਇਸ ਤਰ੍ਹਾਂ ਕਰਨ ਨਾਲ ਕੀ ਫਾਇਦਾ ਹੋਏਗਾ? ਤਕਨੀਕੀ ਰੂਪ ਦੇ ਵਿੱਚ ਗੱਡੀ ਨੂੰ start ਕਰਨ ਤੋਂ ਬਾਅਦ ਲਗਭਗ 1 ਮਿੰਟ ਦਾ ਸਮਾਂ ਲੱਗਦਾ ਹੈ ਅਤੇ ਇਸ ਸਮੇਂ ਦੌਰਾਨ ਗੱਡੀ ਦਾ ਤੇਲ ਗੱਡੀ ਦੇ ਵੱਖ-ਵੱਖ ਪੁਰਜ਼ਿਆਂ ਤੱਕ ਪਹੁੰਚ ਜਾਂਦਾ ਹੈ ਅਤੇ ਉਸ ਤੋਂ ਬਾਅਦ ਜੇਕਰ ਗੱਡੀ ਨੂੰ ਚਲਾਇਆ ਜਾਵੇ ਤਾਂ ਉਹ ਪੁਰਜ਼ਿਆਂ ਦਾ ਨੁਕਸਾਨ ਨਹੀਂ ਹੁੰਦਾ ਅਤੇ ਗੱਡੀ ਬਹੁਤ ਹੀ ਸਮੂਥ ਤਰੀਕੇ ਨਾਲ ਚੱਲਦੀ ਹੈ। ਅਤੇ ਦੂਸਰਾ, ਗੱਡੀ ਜੇਕਰ start ਕਰਨ ਤੋਂ ਬਾਅਦ ਥੋੜ੍ਹੀ ਦੇਰ ਖੜ੍ਹੀ ਰੱਖੀ ਜਾਵੇ ਤਾਂ ਉਸ ਤੋਂ ਬਾਅਦ ਉਸ ਦੀ ਤੇਲ ਦੀ ਐਵਰੇਜ ਵੀ ਤੁਹਾਨੂੰ ਬਿਲਕੁਲ ਸਹੀ ਮਿਲੇਗੀ ਅਤੇ ਤੁਹਾਡਾ ਤੇਲ ਵੀ ਜ਼ਿਆਦਾ ਨਹੀਂ ਫੂਕ ਹੋਵੇਗਾ। ਕੁਝ ਗੱਡੀਆਂ ਦੇ ਵਿੱਚ ਗੱਡੀ start ਕਰਨ ਤੋਂ ਬਾਅਦ ਐਟੋਮੈਟਿਕਲੀ ਜੋ ਚੋਕ ਹੁੰਦੀ ਹੈ ਉਹ ਲੱਗ ਜਾਂਦੀ ਹੈ ਅਤੇ 30 ਤੋਂ 40 ਸਕਿੰਟ, 50 ਸਕਿੰਟ ਦੇ ਲਗਭਗ ਉਹ ਚੋਕ ਲੱਗੀ ਰਹਿੰਦੀ ਹੈ ਅਤੇ ਤੁਹਾਨੂੰ ਮਹਿਸੂਸ ਹੋਵੇਗਾ ਕਿ ਗੱਡੀ ਦੀ ਆਵਾਜ਼ ਜ਼ਿਆਦਾ ਆ ਰਹੀ ਹੈ ਅਤੇ ਉਸ ਤੋਂ ਬਾਅਦ ਗੱਡੀ ਦਾ ਸ਼ੋਰ ਘੱਟ ਜਾਂਦਾ ਹੈ, ਗੱਡੀ ਨੋਰਮਲ ਹੋ ਜਾਂਦੀ ਹੈ ਅਤੇ ਇਹ ਤੁਸੀਂ ਸਮਝ ਸਕਦੇ ਹੋ ਕਿ ਗੱਡੀ ਹੁਣ ਚੱਲਣ ਦੀ ਅਵਸਥਾ ਵਿੱਚ ਹੋ ਚੁੱਕੀ ਹੈ। ਇਸੇ ਤਰ੍ਹਾਂ ਕੁਝ ਗੱਡੀਆਂ ਦੇ ਵਿੱਚ RPM ਵਾਲਾ ਮੀਟਰ ਤੁਹਾਨੂੰ ਸ਼ੋਅ ਕਰੇਗਾ। ਗੱਡੀ start ਕਰਨ ਤੋਂ ਬਾਅਦ ਤੁਸੀਂ RPM ਵਾਲੇ ਮੀਟਰ ਨੂੰ ਚੈੱਕ ਕਰੋ, ਜਦੋਂ RPM normal ਆ ਜਾਣ ਤਾਂ ਉਸ ਤੋਂ ਬਾਅਦ ਤੁਸੀਂ ਇਹ ਸਮਝ ਲਓ ਕਿ ਗੱਡੀ ਹੁਣ ਚੱਲਣ ਦੀ ਅਵਸਥਾ ਦੇ ਵਿੱਚ ਹੈ ਅਤੇ ਜਦ ਤੱਕ RPM normal ਨਹੀਂ ਆਉਂਦੇ ਉਦੋਂ ਤੱਕ ਗੱਡੀ ਨੂੰ ਨਹੀਂ ਚਲਾਉਣਾ ਚਾਹੀਦਾ।
ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।